ਆਵਾਜ਼ ਉਹ ਜਾ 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 ਜੈ ਵੀਰ ਜੈ ਵੀਰ ਜੈ ਵੀਰ ਜਾ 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 ਜੈ ਵੀਰ ਜੈ ਵੀਰ ਜੈ ਵੀਰ ਜਾ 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 ਜੈ ਵੀਰ ਜੈ ਵੀਰ ਜੈ ਵੀਰ ਜਾ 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 ਜੈ ਵੀਰ ਜੈ ਵੀਰ ਜੈ ਵੀਰ ਜਾ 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 ਜੈ ਵੀਰ ਜੈ ਵੀਰ ਜੈ ਵੀਰ ਜੋ ਬੋਲੇ ਸੋਨਰ ਪਾ ਭਗਵਾਨ ਬਾਲਮੀਕ ਮਹਾਰਾਜ ਕੀ ਜੈ ਸਾਥੀਓ ਮੈਂ ਤੁਹਾਡਾ ਆਪਣਾ ਵੀਰ ਦਵਿੰਦਰ ਸ਼ੋਲ ਜਨਰਲ ਸੈਕਟਰੀ ਪੰਜਾਬ ਅਮਰਸ਼ੀਰ ਬਾਬਾ ਜੀਵਨ ਸਿੰਘ ਜੀ ਈ ਰਕਸ਼ਾ ਜੁਨੀਅਨ ਅੱਜ ਜੋ ਵੀ ਇਸ ਵੇਲੇ ਸਾਰੇ ਇਕੱਠੇ ਹੋਏ ਆ ਇੱਥੇ ਬਸ ਇੱਕ ਹੀ ਮੁੱਦਾ ਹੈ ਕਿ ਜੋ ਕਚੈਰੀ ਦੇ ਵਿੱਚ ਡਾਕਟਰ ਭੀਮਰਾਓ ਬੇਦਕਰ ਸਾਹਿਬ ਜੀ ਦੀ ਵਰਤਮਾ 14 ਅਪ੍ਰੈਲ ਤੋਂ ਪਹਿਲਾਂ ਪਹਿਲਾਂ ਲੱਗਣੀ ਚਾਹੀਦੀ ਹੈ ਅਗਰ ਜੇ ਨਹੀਂ ਲੱਗਦੀ ਤੇ ਨਤੀਸ਼ ਭੀਮ ਜੀ ਜਿਵੇਂ ਕਿ ਅੱਗੇ ਲਾ ਕੇ ਇਸ ਪ੍ਰਾਣ ਨੂੰ ਅੱਗੇ ਲੈ ਕੇ ਜਾ ਰਹੇ ਆਂ ਅਸੀਂ ਆਪਣੀ ਹਰ ਤਰ੍ਹਾਂ ਉਹਨਾਂ ਦੇ ਨਾਲ ਆਂ ਜੀ ਮੇਰਾ ਨਾਮ ਪਾਸਟਰ ਸਟੀਫਨ ਹੈ 크ਰਿਸਚਨ ਨੈਸ਼ਨਲ ਫਰੰਟ ਤੋਂ ਜਨਰਲ ਸੈਕਟਰੀ ਹਾਂ ਮੈਂ ਜੀ ਤੇ ਮੈਂ ਪੰਜਾਬ ਸਰਕਾਰ ਗਾੜੀ ਮੰਗ ਕਰਦਾ ਕਿ ਡਾਕਟਰ ਭੀਮਰਾਓ ਮੇਰਕਰ ਸਾਹਿਬ ਦੀ ਪ੍ਰਤਿਮਾ ਜੜੀ ਹੋ ਕੋਕਚਾਰੀ ਦੇ ਵਿੱਚ ਜ਼ਰੂਰ ਲੱਗੇ ਉਹਦੇ ਲਈ ਅਸੀਂ ਸਮਰਥਨ ਕਰਦਾ 크ਰਿਸਚਨ ਨੈਸ਼ਨਲ ਫਰੰਟ ਭਾਈ ਜਾਰਾ ਇਹਨਾਂ ਦੇ ਨਾਲ ਆ ਜੀ ਨਿਤਿਸ਼ ਭੀਮ ਸਾਹਿਬ ਦੇ ਨਾਲ ਆ ਜੀ ਮੇਰਾ ਨਾਮ ਨਿਤਿਸ਼ ਭੀਮਾ ਜੀ ਫਾਊਂਡਰ ਪੀਮ ਐਕਸ਼ਨ ਕਮੇਟੀ 18 ਤਰੀਕ ਨੂੰ ਸ਼ਾਮ 6 ਵਜੇ ਇੱਕ ਭੁਖੜ ਹਾਲ ਜਿਹੜੀ ਹੈ ਅਨ ਵਿੱਚੇ ਸਮੇ ਲਈ ਉਹ ਅਨਾਉਂਸ ਕੀਤੀ ਗਈ ਸੀ ਉਹਦਾ ਕਾਰਨ ਇਹ ਸੀ ਜੇ ਕਿ ਅਮਰੇ ਦਾ ਡੀਸੀ ਕੰਪਲੈਕਸ ਦੇ ਵਿੱਚ ਬਾਬਾ ਸਾਹਿਬ ਜੀ ਦੀ ਪ੍ਰਤਿਮਾ ਪਿਛਲੇ ਕਈ ਲੰਬੇ ਸਮੇਂ ਤੋਂ ਲੱਗੀ ਨਹੀਂ ਹੋਈ ਭਾਰਤੀ ਪਾਰਲੀਮੈਂਟ 'ਚ ਚਲੇ ਜਾਓ ਅੰਮ੍ਰਿਤਸਰ ਦੇ ਤੁਲ ਅਲਾਵਾ ਕਿਸੇ ਡੀਸੀ ਆਫਿਸ 'ਚ ਚਲੇ ਜਾਓ ਬਾਬਾ ਸਾਹਿਬ ਦੀ ਪ੍ਰਤਿਮਾ ਉੱਥੇ ਹੋਊਗੀ ਪਰ ਹਾਈ ਕੋਰਟ ਦੇ ਵਿੱਚ ਚਲੇ ਜਾਓਗੇ ਤੁਹਾਨੂੰ ਮਿਲੇਗੀ ਸੁਪਰੀਮ ਕੋਰਟ ਜਾਓਗੇ ਉੱਥੇ ਮਿਲੇਗੀ ਪਰ ਕਿਤੇ ਅੰਮ੍ਰਿਤਸਰ ਪ੍ਰਸ਼ਾਸਨ ਸੰਵਿਧਾਨ ਨੂੰ ਬਾਈਪਾਸ ਕਰ ਰਿਹਾ ਹੈ ਕਨਸਟੀਟਿਊਸ਼ਨਲ ਬ੍ਰੀਚ ਕਰ ਰਿਹਾ ਹੈ ਔਰ ਉਹਦੇ ਸਬੰਧ ਦੇ ਵਿੱਚ ਹੀ ਅਨੁਮਿੱਥੇ ਸਮੇ ਲਈ ਇੱਕ ਭੋੜਤਾਲ ਅਨਾਉਂਸ ਕੀਤੀ ਪ੍ਰਸ਼ਾਸਨ ਦੇ ਨਾਲ ਡਾਇਰੈਕਟ ਤੋਂ ਬਾਅਦ ਇੱਕ ਪ੍ਰਸ਼ਾਸਨ ਨੇ ਲੈਟਰ ਦਿੱਤੀ ਹੈ ਔਰ ਉਹਦੇ 11 ਵਜੇ ਸੋਮਵਾਰ ਡੀਸੀ ਸਾਹਿਬ ਉਹ ਸੋਸ਼ਲ ਜਸਟੀਸ ਡਿਪਾਰਟਮੈਂਟ ਦੇ ਵੈਲਫੇਅਰ ਅਫਸਰ ਉਹਨਾਂ ਦੇ ਨਾਲ ਮੀਟਿੰਗ ਜਿਹੜੀ ਆ ਉਹ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ ਜੇ 11 ਵਜੇ ਅਸ ਦਾ ਕੋਈ ਕਨਕਲੂਜਨ ਨਹੀਂ ਨਿਕਲਦਾ ਸੋਮਵਾਰ ਸ਼ਾਮ 6 ਵਜੇ ਫਿਰ ਭੁਕਰਤਾਲ ਜਿਹੜੀ ਉਹ ਕੀਤੀ ਜਾਏਗੀ ਉਹਦਾ ਕਾਰਨ ਇੱਕੋ ਹੀ ਹੈਗਾ ਕਿ ਬਾਰ ਬਾਰ ਸਮਝਾਵਾਂਗੇ ਕਿ ਜਿਹੜੀ ਇਹ ਸਰਕਾਰ ਇੱਕ ਸੰਵਿਧਾਨਿਕ ਜਿਹੜੀ ਜ਼ਿੰਮੇਵਾਰੀ ਆ ਉਹਨੂੰ ਮੰਨਣ ਨੂੰ ਤਿਆਰ ਨਹੀਂ ਹੈ ਕਿਤੇ ਟੱਪੇ ਪੰਜਾਬ ਵਿਰਸੇ ਦੀਆਂ ਉੱਤੇ ਮੂਰਤੀਆਂ ਲੱਗੀਆਂ ਹੋਈਆਂ ਆ ਡੀਸੀ ਕੰਪਲੈਕਸ 'ਤੇ ਪਰ ਜਿਸ ਸੰਵਿਧਾਨ ਦੀ ਤਾਕਤ ਦੇ ਨਾਲ ਸ਼ਾਸਨ ਪ੍ਰਸ਼ਾਸਨ ਜ਼ਮੀਨ ਤੇ ਉਤਰਦਾ ਉਸ ਦੀ ਇਹ अहमियत ਨਹੀਂ ਸਮਝਦੇ ਬਾਬਾ ਸਾਹਿਬ ਦੀ ਪ੍ਰਤਿਮਾ ਦੀ ਇੱਕ ਫਾਈਲ ਜਿਹੜੀ ਹੈ ਕਈ ਸਾਲ ਤੋਂ ਪੈਂਡਿੰਗ ਪਈ ਹੋਈ ਆ ਉਸ ਫਾਈਲ ਨੂੰ ਜਵਾਬ ਤੇ ਉਤਰ ਸਕੇ ਉਹਦੇ ਲਈ ਇੱਕ ਸੰਘਰਸ਼ ਕਰ ਰਹੇ ਆ ਔਰ ਦੂਜਾ ਕਾਰਨ ਪਿੰਡ ਦਾਨਸਿੰਗ ਵਾਲਾ ਬਠਿੰਡਾ ਦੇ ਵਿੱਚ ਐਸੀ ਸਮਾਜ ਦੇ ਜਿਹੜੇ ਪਰਿਵਾਰਾਂ ਦੇ ਉੱਤੇ ਹਤਿਆਚਾਰ ਹੋਇਆ ਨਸ਼ਾ ਵੇਚਣ ਦਾ ਵਿਰੋਧ ਕਰਨ ਦਾ ਕਮਿਆਜਾ ਭੁਗਤਣਾ ਪਿਆ ਔਰ ਨਸ਼ਾ ਵੇਚ ਕੇ ਕੀ ਕਰਕੇ ਰਿਹਾ ਕੀ ਦੀ ਲਗਰਜ਼ੀ ਔਰ ਲਾਪਰਵਾਹੀ ਕਰਕੇ ਕਰ ਰਿਹਾ ਪੰਜਾਬ ਸਰਕਾਰ ਕਰਕੇ ਮੁਆਵਜ਼ੇ ਦੀ ਮੰਗ ਹੈਗੀ ਸੀ 25-25 ਲੱਖ ਰੁਪਈਆ ਪਰ ਅੱਗੋਂ 50000 ਰੁਪਈਆ ਦਿੱਤਾ ਗਿਆ ਹਰ ਪਰਿਵਾਰ ਨੂੰ ਕੀ 50000 ਰੁਪ ਸਕਦੇ ਆ ਮਵੇਸ਼ੀ ਤੱਕ ਉਹਨਾਂ ਦੇ ਚੱਕ ਲੇ ਗਏ ਦਾਜ ਵਰੀ ਦਾ ਸਮਾਨ ਤੱਕ ਨਹੀਂ ਛੱਡਿਆ ਗਿਆ ਔਰ ਜਿਹੜੇ ਫਟਰ ਕੀਤੇ ਗਏ ਜ਼ਖਮੀ ਕੀਤੇ ਗਏ ਉਹ ਇਲਾਵਾ ਉਹ ਵਕਰੇ ਔਰ ਤੀਸਰਾ ਇਹ ਕਿ ਐਸੀ ਕਮਿਸ਼ਨ ਮੰਗ ਇੱਕ ਮੇਨ ਇਹ ਸੀ ਜਿਹੜੀ ਆਪਾਂ ਮਨਵਾਣੀ ਆ ਬਾਬਾ ਸਾਹਿਬ ਦੀ ਪ੍ਰਤੀਮਾ ਲੱਗੇਗੀ ਲੱਗੇਗੀ 14 ਅਪ੍ਰੈਲ ਬਾਬਾ ਸਾਹਿਬ ਜੀ ਦੀ ਜਨਤੀ ਤੋਂ ਪਹਿਲਾਂ ਪਰ ਦੋ ਮੰਗਾ ਆਪਣੇ ਸਮਾਜ ਨੂੰ ਜਾਗਰੂਕ ਕਰਨ ਲਈ ਕਿ ਐਸੀ ਕਮਿਸ਼ਨ ਖਤਮ ਕੀਤਾ ਜਾ ਰਿਹਾ ਐਸੀ ਕਮਿਸ਼ਨ ਦਾ ਚੇਅਰਮੈਨ ਜਿਹੜਾ ਵਾ ਉਹ ਜਨਰਲ ਕੈਟਾਗਰੀ ਦਾ ਸਾਡੇ ਸਿਰ ਤੇ ਬਿਠਾਤਾ ਗਿਆ ਮੈਂਬਰ ਜਿਹੜੇ ਆ ਉਹ ਖਤਮ ਕਰਤੇ ਗਏ ਨੇ 10 ਤੋਂ 5 ਕੀਤੇ ਗਏ 5 ਦਾ ਵੀ ਹੁਣ ਪਤਾ ਕੋਈ ਨਹੀਂ ਕਿੰਨੇ ਨੇ ਉਹਦੇ ਪ੍ਰਤੀ ਜਾਗਰੂਕ ਕਰਨ ਲਈ ਇਹ ਅੱਜ ਇੱਥੇ ਆਪਾਂ ਸਾਰੇ ਇਕੱਠੇ ਹੋਏ ਆ ਹੋ ਤਾਂ ਯਾਨੀ ਕੀ ਤੁਹਾਡਾ ਕਹਿੰਦਾ ਮਤਲਬ ਕਿ ਹੁਣ ਜਿਹੜੀ ਭੁਖੜਤਾਲ ਦਾ ਡਿਵੈਲਪਮੈਂਟ ਦੀ ਸਮਾਪਤੀ ਕੀਤੀ ਗਈ ਆ ਸਮਾਪਤ ਨਹੀਂ ਕੀਤੀ ਗਈ ਜੀ ਇਹ ਪੋਸਟਪੋਨ ਕੀਤੀ ਗਈ ਆ ਸੋਮਵਾਰ ਸیرے 11 ਵਜੇ ਤੱਕ ਪ੍ਰਸ਼ਾਸਨ ਨੇ ਜਦੋਂ ਲਿਖਤੀ ਦੇ ਦਿੱਤਾ ਕਿ ਤੇ ਡਾਇਲੌਗ ਜਦੋਂ ਹੁੰਦੇ ਆ ਨੈਗੋਸ਼ੀਏਸ਼ਨਸ ਹੁੰਦੀਆਂ ਨੇ ਤੇ ਉਦੋਂ ਕੁਝ ਗਿਵ ਐਂਡ ਟੇਕ ਹੁੰਦਾ ਕੁਝ ਲਈਦਾ ਕੁਝ ਦੇਈਦਾ ਜਦੋਂ ਗੱਲ ਜਿਹੜੀ ਆ ਡਾਇਲੌਗ ਟੇਬਲ ਤੇ ਆਈ ਐਟ ਲੀਸਟ ਰਿਟਰਨ ਮੰਨੇ ਤੇ ਸਹੀ ਕਿ ਹਾਂ ਵੀ ਬਾਬਾ ਸਾਹਿਬ ਦੀ ਪ੍ਰਤਿਮਾ ਜੜੀ ਵੀ ਐਕਸ਼ਨ ਕਮੇਟੀ ਦੇ ਰੈਫਰ ਕਰਕੇ ਲੈਟਰ ਲਿਖੀ ਗਈ ਕਿ ਬਾਬਾ ਸਾਹਿਬ ਦੀ ਪ੍ਰਤਿਮਾ ਦੇ ਸਬੰਧਤ ਦੇ ਵਿੱਚ ਜੇ ਨਹੀਂ ਹੋ ਜੇ ਬੇਨਤੀਜਾ ਨਿਕਲਦੀ ਬੇਸੀਟਾ ਨਿਕਲਦਾ ਵਾ ਤੇ ਫਿਰ ਬਾਬਾ ਸਾਹਿਬ ਦਾ ਸੰਵਿਧਾਨ ਤੇ ਆਰਟੀਕਲ 19 ਤੇ ਹੈਗਾ ਹੀ ਇਹਨਾਂ ਸੰਘਰਸ਼ ਕਰਨ ਦੀ ਆਜ਼ਾਦੀ ਬਾਬਾ ਸਾਹਿਬ ਦੀ ਪ੍ਰਤਿਮਾ ਵੀ ਸੱਚਖੰਡ ਦੇ ਬਾਹਰ ਹੈਗੀ ਆ ਇੱਥੇ ਫਿਰ ਦੁਬਾਰਾ ਬੈਠਾਂਗੇ ਪਰ ਅੱਜ ਦੇ ਸਮੇਂ ਦੇ ਵਿੱਚ ਇਹ ਕਵਾਂਗਾ ਕਿ ਸਮੂਹ ਜਥੇਬੰਦੀਆਂ ਦਾ ਧੰਨਵਾਦ ਕਰਾਂਗਾ ਖਾਸ ਤੌਰ ਤੇ ਧੰਨ ਧੰਨ ਬਾਬਾ ਜੀਵਨ ਸਿੰਘ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਆਰ ਯੂਨੀਅਨ ਉਹਨਾਂ ਦੇ ਸਾਥੀ ਜਿਹੜੇ ਨੇ ਕ੍ਰਾਂਤੀ ਵੀਰ ਜੀ ਬਾਬਾ ਇਹ ਨਾਮ ਦੱਸੋ ਸਰਦਾਰ ਬਲਕਾਰ ਸਿੰਘ ਜੀ ਔਰ ਕ੍ਰਿਸਚਨ ਨੈਸ਼ਨਲ ਫਰੰਟ ਤੋਂ ਪਾਸਟਰ ਸਟੀਫਨ ਪਾਸਟਰ ਜੀ ਤੇ ਕ੍ਰਿਸ਼ਨਾ ਨੈਸ਼ਨਲ ਫਰੰਟ ਦੇ ਲਾਰੈਂਸ ਚੌਧਰੀ ਜੀ ਦਾ ਵੀ ਧੰਨਵਾਦ ਕਰਾਂਗਾ ਸ੍ਰੀ ਵਾਲਮੀਕਨ ਮਜਬੀ ਸਿੰਘ ਜੱਤੇਬੰਦੀਆਂ ਦਾ ਧੰਨਵਾਦ ਕਰਾਂਗਾ ਕਈ ਸਾਥੀ ਜਿਹੜੇ ਆਏ ਨੇ ਇੱਥੇ ਦੀਪਕ ਬੈਂਸ ਵੀ ਆਏ ਨੇ ਵੇਰਕੇ ਤੋਂ ਸਭ ਸਹੂ ਸਾਥੀਆਂ ਦਾ ਦਿਲੋਂ ਧੰਨਵਾਦ ਹੈ ਜੀ ਉਹਦਾ ਕਾਰਨ ਇਹ ਹੈ ਸੰਘਰਸ਼ ਲਈ ਸਮਾਜ ਸਭ ਤੋਂ ਵੱਡੀ ਚੀਜ਼ ਹੁੰਦੀ ਆ ਸਮੇ ਤੋਂ ਕੀਮਤੀ ਕੁਝ ਨਹੀਂ ਹੈਗਾ ਸੰਘਰਸ਼ ਤੁਹਾਡੇ ਕੋਲ ਸਮਾਂ ਮੰਗਦਾ ਪਰ ਸਮਾਜ ਸਾਥੀਆਂ ਨੇ ਦਿੱਤਾ ਜੈ ਵਾਲਮੀਕੀ ਜੀ ਜੈ ਭੀਮ ਜੈ ਸਭੀ ਦਾ